ਕੀ ਕੋਈ ਬਚਾਉ ਜੀ ਦਾ ਪੋਤਰਾ ਲੱਗਦਾ ਨਹੀਂ ਕਿ ਮਾਮਲਾ ਕੀ ਜਿਸ ਸਾਹਮਣੇ ਮਾਮਲਾ ਇਹ ਤਾਂ ਜਾ ਪਤਾ ਲੱਗਾ ਸਾਨੂੰ ਦੂਦਰ ਸੜਕ ਦੇ ਪੰਦ ਦੇ ਕੋਠੇ ਦੇ ਮਗਰਲੇ ਪਾਸੇ ਮਰਿਆ ਪਿਆ ਕੀ ਲੱਗਦਾ ਤੁਹਾਨੂੰ ਕੀ ਕਰਤਾ ਰੱਖੀ ਹੋਏਗੇ ਮਾਰਿਆ ਲੱਗਦਾ ਕਿ ਹੁਣ ਕੀ ਮੰਗਤਾ ਜੀ ਮੰਗ ਕਾ ਦੀ ਜੀ ਸਾਨੂੰ ਤੇ ਇਹ ਪੰਜਾਬ ਸਾਡਾ ਇਨਸਾਫ ਹੋਣਾ ਚਾਹੀਦਾ ਇਹ ਕਿੰਨੇ ਭੈਣ ਭਰਾ ਸੀ ਇੱਕ ਭੈਣਿਆ ਤੇ ਇੱਕ ਭਰਾ ਬੱਡੀ ਬੇਟੀ ਆ ਦੇ ਕਿੰਨੀ ਉਮਰ ਕਿੰਨੀ ਹੋਈਗੀ ਉਮਰ ਸੇ 5 6 7 ਸਾਲ ਸੇ 7 ਸਾਲ ਦਾ ਹੁਣ 7 ਸਾਲ ਦੀ ਉਮਰ ਹੈ ਜੀ ਹਾਂਜੀ ਮਤਲਬ 3 ਤੀਸਰੇ ਮਹੀਨੇ ਨੂੰ ਮਟਵਾ ਹਾਂਜੀ ਪੁਲਿਸ ਆਈ ਕੀ ਕਾਰਵਾਈ ਕੀਤੀ ਪੁਲਿਸ ਆਈ ਸਭ ਨੇ ਮੌਕਾ ਵੇਖਿਆ ਉੱਥੇ ਜੀ ਜਾ ਕੇ ਇੱਟਾਂ ਪਈਆਂ ਹੀ ਉੱਥੇ ਜਿਹਨਾਂ ਨਾਲ ਜਿਹੜੇ ਬੱਚੇ ਦੀ ਲਾਸ਼ ਜੀ ਹੁਣ ਕਿੱਥੇ ਹੁਣ ਤਾਂ ਸ਼ਾਇਦ ਪੋਸਟਮਾਰਟਲ ਲਾਈਗ ਠੀਕ ਹੈ ਮੇਰਾ ਨਾਮ ਜੀ ਸੰਸ਼ੇਰ ਸਿੰਘ ਮੈਂ ਮੌਜੂਦਾ ਸਰਪੰਚ ਆ ਪਿੰਡ ਬਾਬੋਵਾਲ ਜੀ ਹਲਕਾ ਮਜੀਠਾ ਜ਼ਿਲ੍ਹਾ ਬਰਸਾ ਜੀ ਕੀ ਲੁਕਦਾਈ ਘਟਨਾ ਵਾਪਰੀ ਕੀ ਕਹਿਣਾ ਚਾਹੁੰਦਾ ਸਰਬੋਤ ਦੁੱਖ ਘਟਨਾ ਵਾਪਰੀ ਰਹੀ ਹੈ ਇਹ ਨਾ ਸਵਾ 5:00 ਵਜੇ ਮੈਨੂੰ ਫੋਨ ਆਇਆ ਕਿ ਇੱਕ ਬੱਚਾ ਪਿੱ ਡਿੱਗਾ ਵਾ ਜੀ ਕੀ ਨਾਮ ਆ ਬੱਚੇ ਦਾ ਨਾਮ ਏਕਮਪ੍ਰੀ ਸਿੰਘ ਪਿਤਾ ਦਾ ਨਾਮ ਉਹਦੇ ਪੁੱਤ ਦਾ ਨਾਮ ਹੈ ਜੀ ਤਨਵੀਰ ਸਿੰਘ ਜੀ ਤੇ ਜਦੋਂ ਅਸੀਂ ਮੌਕੇ ਤੇ ਦੇਖਿਆ ਵਾ ਬੱਚਾ ਘਰ ਲੈ ਗਿਆ ਜਦੋਂ ਜਿੱਥੇ ਬੱਚੇ ਨੂੰ ਸੱਟਾਂ ਲੱਗੀਆਂ ਸੀ ਉੱਥੇ ਜਾ ਕੇ ਦੇਖਿਆ ਤੇ ਇਟਾਂ ਰੋੜੇ ਪਈ ਕਾਫੀ ਕਾਫੀ ਫੋਨਾਂ ਲਿਭਰੇ ਤੇ ਅਸੀਂ ਉਹਦਾ ਆਈਡੀਆ ਲਾ ਲਿਆ ਵੀ ਇਹ ਕਿਸੇ ਨੇ ਮਾਰਿਆ ਵਾ ਫਿਰ ਅਸੀਂ ਉਸੇ ਵਾਲੇ ਪੁਲਿਸ ਨੂੰ ਫੋਨ ਕੀਤਾ ਉਹ ਮੁਲਾਜ਼ਮ ਉਸੇ ਵਾਲੇ ਹਾਜ਼ਰ ਹੋਏ ਆ ਆ ਗਏ ਚਾਰੇ ਉਹ ਮੌਕੇ ਤੇ ਦੇਖਣ ਦੇ ਕਾਰਵਾਈ ਕਰਨ ਦੇ ਆ ਤੇ ਬੱਚੇ ਦੀ ਉਮਰ ਕਿੰਨੀ ਹੈ ਬੱਚੇ ਦੀ ਉਮਰ ਹੈਗੀ ਜੀ 7 ਸਾਲ ਕਿੰਨੇ ਭੈਣ ਭਰਾ ਇਹ ਦੋ ਭੈਣ ਭਰਾ ਜੋ ਇੱਕ ਭੈਣ ਹੈ ਤੇ ਭਰਾ ਵਾ ਹਾਂਜੀ ਜੇ ਮੋਰਡਮ 체ਤੀ ਗ੍ਰਿਫਤਾਰ ਨਹੀਂ ਕਰਦੇ ਫਿਰ ਕੀ ਕਰੂਗੇ ਫਿਰ ਦੇਖੋ ਜੋ ਵੀ ਸਾਡਾ ਹੋਊਗਾ ਆਪਾਂ ਕਰਾਂਗੇ ਜੀ ਮੰਗ ਕੀ ਕਰਦੇ ਹੋ ਮੰਗ ਇਹ ਕਹਿੰਦੇ ਜਲਦੀ ਤੋਂ ਜਲਦੀ ਸਾਨੂੰ ਮੁਸਲਮਾਨ ਦਾ ਪਤਾ ਲੱਗੇ ਤੇ ਉਹਨਾਂ ਦੇ ਜੋ ਬੰਦੀ ਆ ਕਾਰਵਾਈ ਕੀਤੀ ਜਾਵੇ ਹਾਂਜੀ ਭਾਜੀ ਕੀ ਨਾਂ ਜੀ ਆਪਣਾ ਸਰਮਨ ਸਿੰਘ ਜੀ ਤੇ ਜਿਹੜੇ ਕਾਕੇ ਦੀ ਡੈਥ ਹੋਈ ਕੀ ਲੱਗਦਾ ਜੀ ਆਪਣਾ ਮੇਰਾ ਪੁੱਤਰਾ ਭਾਜੀ ਤੇ ਕੀ ਗੱਲਬਾਤ ਹੋਈ ਆ ਕੋਈ ਮਾਰ ਦਿੱਤਾ ਜੀ ਕਿਨੇ ਵੱਢ ਦਿੱਤਾ ਕੋਈ ਪਤਾ ਨਹੀਂਗਾ ਲੱਗਾ ਵੀ ਲਈ ਜੀ ਕੋਈ ਛੋਟਾੜ ਘੰਟੇ ਸਾਹਿਬ ਨੂੰ ਕਿਦਾਂ ਪਤਾ ਲੱਗਾ ਤੁਹਾਨੂੰ ਵੀ ਕਾਕਾ ਜਿਹੜੋ ਮੇਰੀ ਦੁਕਾਨ ਕੋਲ ਜਿਹੜੀ ਬੀਜਣ ਵਾਲੇ ਕਣਕ ਵੀ ਲੈ ਆ ਕੋਠੀ ਜਾਣੇ ਰਿਹਾ ਟਰੈਕਟਰ ਲਾ ਕੇ ਘਰ ਹੀ ਆਇਆ ਹਾਂ ਪਰ ਉਹ ਨਹੀਂ ਆਇਆ ਗਿਆ ਤੇ ਮੇਰੇ ਉੱਥੇ ਹੀ ਖਲੋਤਾ ਤੇ ਉਹ ਅਗਰੇ ਡਾਕਟਰ ਦੇ ਬੂਏ ਗਾੜੀ ਉੱਪਰ ਕੀ ਗੱਲ ਹੋ ਗਈ ਏ ਡਾਕਟਰ ਵੀ ਰਿਹਾ ਇੱਥੇ ਖਲੋਤੇ ਡੋਵੇਂ ਉੱਥੋਂ ਜੋ ਵੇਖਿਆ ਤੇ ਮੇਰੇ ਨੌਂ ਦੇ ਡਾਡਾ ਨਿਕਲ ਗਏ ਤੇ ਮੈਂ ਭੱਜ ਕੇ ਨਾ ਠਾਹ ਮੈਂ ਕਿੰਨੀ ਕੀ ਗੱਲ ਹੋਈ ਉਹਨੇ ਕੜੇ ਹੁੰਡਾ ਮਰ ਗਿਆ ਹੁੰਡਾ ਮਰ ਗਿਆ ਮਰੇ ਟ੍ਰਾਈਟ ਆ ਕੋਠੀ ਗਣੇ ਕਰਾ ਲਾ ਕੇ ਐਂ ਕਣਕ ਵੀ ਜੰਡਿਆ ਸਵੇਰ ਦੀ ਕੀ ਮਾਮਲਾ ਸਾਰੇ ਹੀ ਬਸ ਥੈਂਕ ਯੂ ਅੱਜ ਆ ਕੁਝ ਸਮਾਂ ਪਹਿਲਾਂ ਸਾਨੂੰ ਤਲਾਬ ਮਿਲੀ ਸੀ ਇੱਕ ਕੰਪਰੀਸਿੰਗ ਸਾਨੂੰ ਤਰਨਵੀਰ ਸਿੰਘ ਇਹਨਾਂ ਦੀ ਉਮਰ ਛੋਟਾ ਬੱਚਾ 7 ਸਾਲਾ ਉਹਦੇ ਮੌਤ ਦੇ ਸਬੰਧ ਵਿੱਚ ਸਾਨੂੰ ਇੱਕ ਖਬਰ ਮਿਲੀ ਸੀ ਇੱਥੇ ਜੋ ਤਲਾਬ ਮਿਲ ਗਿਆ ਉਹਨਾਂ ਦੇ ਘਰ ਪਹੁੰਚੇ ਆ ਇੱਥੇ ਜੋ ਫੈਮਿਲੀ ਦੇ ਉਹਨਾਂ ਦੇ ਸਟੇਟਮੈਂਟ ਰਿਕਾਰਡ ਕਰਕੇ ਤੇ ਬਾਡੀ ਨੂੰ ਕਬਜ਼ੇ ਵਿੱਚ ਲੈ ਕੇ ਜਿਹੜੀ ਅਫਰਦਰ ਇਨਵੈਸਟੀਗੇਸ਼ਨ ਸਟਾਰਟ ਕੀਤੀ ਗਈ ਆ ਜੋ ਵੀ ਅੱਗੇ ਤੱਥ ਸਾਹਮਣੇ ਆਉਣਗੇ ਉਸ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਜਾਏਗੀ